ਬੱਚੇ ਨੂੰ ਸੇਫ ਕਰਨਾ ਸਭ ਤੋਂ ਵੱਡੀ ਕਾਮਯਾਬੀ ਹੈ। ਦੂਜੀ ਗੱਲ ਹੈ, ਮੁਲਾਜ਼ਮ ਇੰਜਰਡ ਵੀ ਹੋ ਗਏ, ਸਾਡੀ ਪੁਲਿਸ ਪਾਰਟੀ ਨੇ ਬਹਾਦਰੀ ਦੇ ਨਾਲ, ਕਿਉਂਕਿ ਪਰਪਸ ਇਹ ਸੀ ਵੀ ਇਹ ਪਹਿਲਾਂ ਇਹ ਸ਼ੱਕ ਸੀ ਵੀ ਸ਼ਾਇਦ ਜਿਹੜੇ ਪਾਸੇ ਨੂੰ ਭੱਜ ਰਿਹਾ ਬੱਚਾ ਉੱਥੇ ਲੁਕੋਇਆ ਕਿਤੇ, ਬੱਚੇ ਨੂੰ ਨਾ ਕਰਦੇ। ਬੱਚੇ ਨੂੰ ਬਚਾਉਣਾ ਸਾਡੀ ਫਸਟ ਪ੍ਰਾਇਓਰਟੀ ਸੀ। ਦੂਜੀ ਗੱਲ ਸੀ, ਮੁਲਾਜ਼ਮਾਂ ਨੇ ਇੰਜਰਡ ਹੋਣ ਦੇ ਬਾਵਜੂਦ ਬਹਾਦਰੀ ਨਾਲ ਉਹਨੂੰ ਕਰਦਿਆਂ ਹੋਇਆਂ ਇੱਕ ਜਿਹੜਾ ਕਿ ਕਿਡਨੈਪਰ, ਇੱਕ ਪੈਸੇ ਦਾ ਲਾਲਚੀ ਤੇ ਇੱਕ ਉਹਨੂੰ ਕਹਦੇ ਆ ਵੀ ਜਿਹੜਾ ਕਿ ਕ੍ਰਾਈਮ ਕਰਨ ਦੇ ਵਿੱਚ ਇਸ ਗੱਲ ਵੀ ਕਿਸੇ ਛੋਟੇ ਬੱਚੇ ਦੀ ਜਾਨ ਵੀ ਲੈ ਸਕਦਾ, ਤੇ ਉਹਦੇ ਤੋਂ ਛੁਡਾ ਕੇ। ਤੇ ਤੀਜੀ ਗੱਲ ਇਹ ਆ ਵੀ ਕਈ ਵਾਰੀ ਨੈਚੁਰਲ ਜਸਟਿਸ ਹੋ ਜਾਂਦਾ ਰੱਬ ਵੱਲੋਂ, ਜਿਹੜਾ ਉਹ ਹੁੰਦਾ ਵੀ ਪੁਲਿਸ ਦੀ ਕੋਸ਼ਿਸ਼ ਇਹ ਸੀ ਫਿਰ ਵੀ ਇੰਜਰਡ ਹੋਣ ਤੋਂ ਬਾਅਦ ਵੀ ਇਮੀਡੀਏਟਲੀ ਹਸਪੀਟਲ ਸ਼ਿਫਟ ਕਰੀਏ ਵੀ ਜੇ ਉਹਦਾ ਹੋਵੇ, ਪਰ ਉਹ ਹਸਪੀਟਲ ਦੇ ਵਿੱਚ ਜਦੋਂ ਡਾਕਟਰ ਨੇ ਸਾਰਾ ਮੁਆਇਨਾ ਕੀਤਾ ਤਾਂ ਉਹਦੀ ਡੈਥ ਹੋ ਗਈ।
ਸਰ, ਕਿੰਨੀ ਦੇਰ ਐਨਕਾਊਂਟਰ ਚੱਲਿਆ? ਐਨਕਾਊਂਟਰ ਕਿੰਨੀ ਦੇਰ ਚੱਲਿਆ ਜੀ?
ਹਾਂ, ਦੇਖੋ,
ਕਿੰਨੇ ਰਾਉਂਡ ਫਾਇਰ ਹੋਏ ਆ ਜੀ? ਕਿਡਨੈਪਰ ਕਿੰਨੇ ਸੀਗੇ, ਡੈਥ ਹੋਈ ਹੈ?
ਨਹੀਂ, ਇਨੀਸ਼ੀਅਲ ਜਿਹੜੇ ਆ ਕਿਡਨੈਪਰ ਦੋ ਸੀ ਜਦੋਂ ਮੋਟਰਸਾਈਕਲ ਤੇ ਕੀਤਾ। ਉਸ ਤੋਂ ਬਾਅਦ ਜਿਵੇਂ ਹਰ ਜਿਹੜਾ ਕ੍ਰਾਈਮ ਕਰਨ ਵਾਲਾ ਹਰ ਬੰਦਾ ਇਹ ਸੋਚਦਾ ਵੀ ਮੈਂ ਚੁਸਤ ਚਲਾਕ ਆ, ਵਾਹੀਕਲ ਵੀ ਚੇਂਜ ਕਰਦਾ, ਮੋਬਾਈਲ ਵੀ ਚੇਂਜ ਕਰਦਾ, ਸੀਸੀਟੀਵੀ ਤੋਂ ਵੀ ਬਚਦਾ। ਪਰ ਉਹਦੇ 'ਚ ਜਿਵੇਂ ਕਹਿ ਦੋ ਵੀ ਜੁਰਮ ਕਰਨ ਵਾਲੇ ਨੂੰ ਇਹ ਸਮਝਣਾ ਚਾਹੀਦਾ ਵੀ ਕਾਨੂੰਨ ਦੇ ਜਿਹੜੇ ਹੱਥਾਂ ਤੋਂ ਕੋਈ ਬਾਹਲਾ ਦੂਰ ਨਹੀਂ ਹੁੰਦਾ।
ਬੱਚੇ ਦਾ ਕੋਈ ਰਿਸ਼ਤੇਦਾਰ, ਕੋਈ ਜਾਣਕਾਰ ਸੀ ਬੱਚੇ ਦਾ?
ਨਹੀਂ, ਪਿੰਡ ਦੇ ਵਿੱਚੋਂ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਉਹਦੀ ਫੈਮਿਲੀ ਦੀ ਫਾਈਨੈਂਸ਼ੀਅਲ ਇਹਨਾਂ ਨੇ ਉਹਨੇ ਦਿੱਤੀ ਇਨਫੋਰਮੇਸ਼ਨ, ਆਪਦੇ ਬੰਦਿਆਂ ਨੂੰ ਸ਼ੇਅਰ ਕੀਤੀ ਵੀ ਇਹ ਪੈਸਾ ਦੇ ਸਕਦੇ ਆ। ਫਿਰ ਇਹਨਾਂ ਨੇ ਵਾਹੀਕਲ ਆਪਦਾ ਨਹੀਂ ਸੀਗਾ, ਵਾਹੀਕਲ ਕਿਤੋਂ ਲਿਆ, ਵਾਹੀਕਲ ਲੈ ਕੇ, ਕਿਉਂਕਿ ਇਹਨਾਂ ਨੂੰ ਇਹ ਸੀਗਾ ਵੀ ਇਹ ਬੱਚੇ ਨੂੰ ਮੋਟਰਸਾਈਕਲ ਦੇ ਉੱਤੇ ਪੁਲਿਸ ਲੱਭਦੀ ਫਿਰੂਗੀ, ਬੱਚੇ ਨੂੰ ਵਾਹੀਕਲ ਦੇ ਵਿੱਚ ਸ਼ਿਫਟ ਕਰਕੇ ਇਹਨਾਂ ਨੇ ਸਾਰਿਆਂ ਨੇ ਉੱਥੇ ਇਕੱਠੇ ਹੋਣਾ ਸੀ। ਤੇ ਇਹ ਟੀਮ ਦੀ ਸਾਡੀ ਇਹ ਕਹਿ ਦਾਂਗੇ ਵੀ ਕਾਮਯਾਬੀ ਇਹ ਆ ਵੀ ਅਸੀਂ ਉਹਨਾਂ ਨੂੰ ਮੌਕੇ ਤੇ ਫੜਨ ਚ ਕਾਮਯਾਬ ਹੋਏ।
ਸਰ, ਇਹ ਕਿੰਨੀ ਦੇਰ ਐਨਕਾਊਂਟਰ ਚੱਲਿਆ ਜੀ? ਕਿੰਨੀ ਦੇਰ ਚੱਲਿਆ ਐਨਕਾਊਂਟਰ ਸਰ ਇਹ?
ਦੇਖੋ, ਜਿਹੜਾ ਮੇਰੇ ਖਿਆਲ ਮੁਤਾਬਕ ਜਿਹੜਾ ਮੂਵਮੈਂਟ ਹੈ ਕੋਈ 15-20 ਮਿੰਟ ਹੋਣਾ। ਐਗਜ਼ੈਕਟ ਟਾਈਮਿੰਗ ਤਾਂ ਹੁਣ ਇਹਦੇ ਚੋਂ ਕੋਈ ਉਹ ਨੋਟ ਨਹੀਂ ਕੀਤੀ ਗਈ, ਪਰ ਉਹਦੇ ਚ 15-20 ਮਿੰਟ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ। ਤੇ ਇਹਨੂੰ ਅਸੀਂ ਸਭ ਤੋਂ ਵੱਡੀ ਕਾਮਯਾਬੀ ਇਸ ਗੱਲ ਦੇ ਵਿੱਚ ਇੱਕ ਕ੍ਰਿਮੀਨਲ ਦਾ, ਇੱਕ ਗੁੰਡਾ ਅਨਸਰ ਦੇ ਮਾਰੇ ਗਏ ਨੂੰ ਨਹੀਂ ਗਿਣਦੇ। ਅਸੀਂ ਸਭ ਤੋਂ ਵੱਡੀ ਕਾਮਯਾਬੀ ਇਹ ਕਰਦੇ ਆ ਵੀ ਇੱਕ ਨੰਨੇ ਮੁੰਨੇ ਛੋਟੇ 6 ਸਾਲ ਦੇ ਬੱਚੇ ਨੂੰ, ਜਿਹਨੂੰ ਲਾਲਚ ਦੇ ਖਾਤਰ ਕਿਡਨੈਪ ਕੀਤਾ ਸੀ, ਅਸੀਂ ਉਹਨੂੰ ਬਚਾਉਣ 'ਚ ਕਾਮਯਾਬ ਹੋਏ। ਸਭ ਤੋਂ ਖੁਸ਼ੀ ਵਾਲੀ ਗੱਲ ਮੈਂ ਤੁਹਾਨੂੰ ਜਿਹੜੀ ਸਭ ਤੋਂ ਸਕੂਨ ਵਾਲੀ ਗੱਲ, ਜਿਹਦੇ ਕਰਕੇ ਸਾਨੂੰ ਸੀਐਮ ਪੰਜਾਬ ਤੋਂ ਵੀ ਉਹਨਾਂ ਦਾ ਦੋ ਤਿੰਨ ਵਾਰੀ ਇੱਥੇ ਫੋਨ ਆ ਗਿਆ, ਉਹਨਾਂ ਨੇ ਵੱਲੋਂ, ਡੀਜੀ ਪੰਜਾਬ ਵੱਲੋਂ ਇਸ ਗੱਲ ਦੀ ਸ਼ਾਬਾਸ਼ ਹੋਈ ਹੈ। ਉਹਨਾਂ ਨੇ ਸਭ ਤੋਂ ਵਾਰ-ਵਾਰ ਇਹੀ ਪੁੱਛਿਆ, ਬੱਚੇ ਦਾ ਕੀ ਹੈ, ਬੱਚੇ ਨੂੰ ਝਰੀਟ ਤਾਂ ਨਹੀਂ ਲੱਗੀ? ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਉਹ ਐਨਕਾਊਂਟਰ ਹੋ ਗਿਆ, ਸਭ ਕੁਝ ਹੋ ਗਿਆ, ਉਹ ਵਾਰ-ਵਾਰ ਇਹੀ ਪੁੱਛਦੇ ਰਹੇ ਵੀ ਬੱਚੇ ਦੀ ਸਿਹਤ ਠੀਕ ਹੈ, ਬੱਚੇ ਨੂੰ ਕੋਈ ਝਰੀਟ ਤਾਂ ਨਹੀਂ ਲੱਗੀ? ਮੇਨ ਸਾਡਾ ਮਕਸਦ ਸੀ ਬੱਚੇ ਨੂੰ ਬਚਾਉਣਾ, ਤੇ ਉਹ ਅਸੀਂ ਜਿਹੜੀ ਪਟਿਆਲਾ ਰੇਂਜ ਦੀ ਪੁਲਿਸ ਨੇ ਪੂਰੀ ਬਹਾਦਰੀ ਨਾਲ ਉਹ ਕੰਮ ਕਰਦਿਆਂ ਹੋਇਆ ਬੱਚੇ ਨੂੰ ਬਚਾਉਣਾ।